ਮੋਹਾਲੀ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਜ਼ੀਰਕਪੁਰ ਤੋਂ ਇੱਕ ਅਜਿਹੇ ਗਰੋਹ ਨੂੰ ਕਾਬੂ ਕੀਤਾ ਹੈ, ਜੋ ਅਮਰੀਕਾ ਵਾਸੀਆਂ ਨਾਲ ਆਨਲਾਈਨ ਠੱਗੀਆਂ ਮਾਰਦੇ ਸਨ। ਤਿੰਨ ਫਲੈਟਾਂ ਤੇ ਛਾਪੇਮਾਰੀ ਕਰਕੇ ਪੁਲਿਸ ਨੇ 21 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵਿੱਚ ਕੁਝ ਨਾਈਜੀਰੀਅਨ ਵੀ ਨੇ। ਮੋਹਾਲੀ ਜ਼ਿਲ੍ਹੇ ਦੇ ਐਸਪੀ ਜੋਤੀ ਜਾਦਵ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਪੁਲਿਸ ਜਾਂ ਕਸਟਮ ਦੇ ਅਧਿਕਾਰੀ ਬਣ ਕੇ ਇਹ ਚੰਗੀ ਅੰਗਰੇਜ਼ੀ ਬੋਲ ਕੇ ਅਮਰੀਕਾ ਵਾਸੀਆਂ ਨਾਲ ਗੱਲਬਾਤ ਕਰਦੇ ਸਨ ਅਤੇ ਫਿਰ ਉਹਨਾਂ ਨੂੰ ਡਰਾ ਕੇ ਉਹਨਾਂ ਦੇ ਮੋਬਾਈਲ ਹੈਕ ਕਰਦੇ ਸਨ ਜਾਂ ਫਿਰ ਉਹਨਾਂ ਤੋਂ ਹੋਰ ਜਾਣਕਾਰੀ ਹਾਸਲ ਕਰਕੇ ਬੈਂਕ ਡਿਟੇਲ ਲੈਂਦੇ ਸਨ ਅਤੇ ਫਿਰ ਉਹਨਾਂ ਦੇ ਖਾਤੇ ਖਾਲੀ ਕਰ ਦਿੰਦੇ ਸਨ। ਹਾਲ ਦੀ ਘੜੀ ਇਹਨਾਂ 21 ਵਿਅਕਤੀਆਂ ਨੂੰ ਪੁਲਿਸ ਨੇ 3 ਦਿਨ ਦੇ ਰਿਮਾਂਡ ਤੇ ਰੱਖਿਆ ਹੈ ਅਤੇ ਵੇਖਦੇ ਹਾਂ ਕਿ ਹੋਰ ਕਿਸ ਤਰ੍ਹਾਂ ਦੇ ਖੁਲਾਸੇ ਹੁੰਦੇ ਨੇ। ਇਹਨਾਂ ਗ੍ਰਿਫਤਾਰੀਆਂ ਬਾਰੇ ਐਸਪੀ ਜੋਤੀ ਜਾਦਵ ਨੇ ਜੋ ਕਿਹਾ, ਉਹ ਤੁਸੀਂ ਸੁਣੋ।
ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਇੰਟੈਲੀਜੈਂਸ ਏਜੰਸੀਜ਼ ਵੱਲੋਂ ਕਿ ਜ਼ੀਰਕਪੁਰ ਏਰੀਆ ਦੇ ਵਿੱਚ ਇੱਕ ਇਲੀਗਲ ਕਾਲ ਸੈਂਟਰ ਚੱਲ ਰਿਹਾ ਹੈਗਾ। ਤੇ ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਡੇ ਵੱਲੋਂ ਡਿਫਰੈਂਟ ਡਿਫਰੈਂਟ ਵੱਖਰੀ ਵੱਖਰੀ ਟੀਮਸ ਦਾ ਗਠਨ ਕੀਤਾ ਗਿਆ ਸੀਗਾ ਤੇ ਚਾਰ ਡਿਫਰੈਂਟ ਡਿਫਰੈਂਟ ਲੋਕੇਸ਼ਨਸ ਤੇ ਰੇਡ ਕੀਤੀ ਗਈ। ਉਹ ਚਾਰੋਂ ਹੀ ਲੋਕੇਸ਼ਨਸ ਤੇ ਜਦੋਂ ਕਾਲ ਸੈਂਟਰ ਦਾ ਆਪਰੇਸ਼ਨ ਚੱਲ ਰਿਹਾ ਸੀਗਾ ਤੋਂ ਰੈੱਡ ਹੈਂਡਡ ਸਾਡੇ ਵੱਲੋਂ 21 ਬੰਦੇ ਉਥੋਂ ਅਰੈਸਟ ਕੀਤੇ ਗਏ ਸੀਗੇ। ਤੇ ਇਹਨਾਂ ਦਾ ਜੋ ਮੋਡਸ ਆਪਰੈਂਡੀ ਸੀਗਾ ਕਾਲ ਸੈਂਟਰ ਦਾ, ਉਹ ਅਮਰੀਕਨ ਸਿਟੀਜ਼ਨਸ ਨੂੰ ਠੱਗਣ ਦਾ ਸੀਗਾ। ਤੋ ਉਹ ਇੱਕ ਐਕਸ ਲਾਈਟ ਕਰਕੇ ਇੱਕ ਸੌਫਟਵੇਅਰ ਨੂੰ ਯੂਜ਼ ਕਰਦੇ ਸੀਗੇ ਤੇ ਤਿੰਨ different different category of fraud ਕਰਦੇ ਸੀਗੇ। ਇੱਕ ਸੀਗਾ ਕਿ ਉਹ ਕਾਲ ਕਰਦੇ ਸੀਗੇ as police officers and custom officials ਤੇ ਕਹਿੰਦੇ ਸੀਗੇ ਕਿ ਤੁਹਾਡਾ ਮੈਕਸੀਕੋ ਦੇ ਬਾਰਡਰ ਕੇ ਉੱਪਰ ਇੱਕ ਪਾਰਸਲ ਫੜਾ ਗਿਆ ਹੈ, ਜਿਸ ਦੇ ਅੰਦਰ ਕੁਝ ਸ਼ੱਕੀ ਜਾਂ ਫਿਰ ਡਰੱਗ ਜਿਵੇਂ ਦੀ ਚੀਜ਼ ਮਿਲੀ ਹੈ, ਤੇ ਤੁਹਾਡਾ ਅਗਰ ਪਾਰਸਲ ਨਹੀਂ ਹੈਗਾ ਤੇ ਤੁਸੀਂ ਆਹ ਵਾਲਾ ਜੋ ਲਿੰਕ ਹੈਗਾ, ਜੋ ਕਿ ਇੱਕ ਸਪੂਫਡ ਇੱਕ URL ਹੁੰਦਾ ਸੀਗਾ, ਕਿ ਉੱਥੇ ਤੁਸੀਂ ਉਹ ਕਰ ਦਿਓ, ਮਤਲਬ ਕਲਿੱਕ ਕਰੋ ਤੇ ਆਪਣੀ ਇਨਫੋਰਮੇਸ਼ਨ ਦੇ ਦਿਓ ਸੋ that ਤੁਸੀਂ ਜੈਨੂਇਨ ਬੰਦੇ ਹੋ ਤੇ ਤੁਹਾਡਾ ਪਾਰਸਲ ਨਹੀਂ ਹੈ। ਇੱਕ ਤਾਂ ਆ ਸੀਗਾ। ਦੂਜਾ ਸੀਗਾ ਕਿ ਇਹ ਐਜ਼ ਰਿਪਰੈਜ਼ੈਂਟੇਟਿਵ ਆਫ Amazon ਜਾਂ ਮਾਈਕਰੋਸਾਫਟ ਬਣਦੇ ਸੀਗੇ ਔਰ ਸਰਵਿਸ ਪ੍ਰੋਵਾਈਡਰਸ ਕਰਕੇ ਉਹ ਵੀ ਪੌਪ-ਅਪ ਰਾਹੀਂ ਆਪਣੀ ਸਰਵਿਸਿਜ਼ ਪ੍ਰੋਵਾਈਡ ਕਰਦੇ ਸੀਗੇ। ਜਦੋਂ ਵੀ ਕੋਈ ਬੰਦਾ ਕਲਿੱਕ ਕਰਦਾ ਤੇ ਉਹਨਾਂ ਦੀ ਬੈਂਕ ਡਿਟੇਲਸ ਵਗੈਰਾ ਜਾਂ ਉਹਨਾਂ ਦਾ ਫੋਨ ਹੈਕ ਹੋ ਜਾਂਦਾ ਸੀਗਾ ਤੇ ਉਹਨਾਂ ਦੇ ਬੈਂਕ ਅਕਾਊਂਟਸ ਤੋਂ ਪੈਸੇ ਨਿਕਲ ਜਾਂਦੇ ਸੀਗੇ। ਤੀਜਾ ਸੀਗਾ ਕਿ ਇਹ ਜੋ ਵੀ URLs ਹੈ, ਉਹਨਾਂ ਦੇ ਥਰੂ ਕੁਝ ਵੀ ਜਿਵੇਂ ਉਹਨਾਂ ਨੂੰ ਥੋੜਾ ਠੱਗ ਵਗ ਕੇ they would make them click on those URLs ਔਰ ਫਿਰ ਉਹਨਾਂ ਦੇ ਫੋਨਸ ਨੂੰ ਹੈਕ ਕਰ ਲੈਂਦੇ ਸੀਗੇ ਤੇ ਫੋਨਸ ਜਿਵੇਂ ਹੀ ਹੈਕ ਹੁੰਦਾ ਹੈਗਾ, ਉਹਨਾਂ ਦੇ ਬੈਂਕ ਅਕਾਊਂਟਸ ਨੂੰ ਫਿਰ ਖਾਲੀ ਕਰ ਲੈਂਦੇ ਸੀਗੇ। ਕਿਉਂਕਿ ਇਹਦੇ ਵਿੱਚ ਅਮਰੀਕਨ ਸਿਟੀਜ਼ਨਸ ਨੂੰ ਠੱਗਿਆ ਜਾ ਰਿਹਾ ਸੀਗਾ, ਡਾਲਰਸ ਦੇ ਵਿੱਚ ਪੈਸੇ ਲੈ ਰਹੇ ਸੀਗੇ ਤੇ ਇਹ ਕ੍ਰਿਪਟੋ ਕਰੰਸੀ ਤੇ ਬਿਟਕੋਇਨਸ ਦੇ ਵਿੱਚ ਉਹਨਾਂ ਤੋਂ ਸਾਰੀ ਟ੍ਰਾਂਜੈਕਸ਼ਨਸ ਹੋ ਰਹੀ ਸੀਗੀ। ਤੇ ਇੱਥੇ ਵੀ ਬਿਟਕੋਇਨਸ ਕੇ ਰਾਹੀਂ ਹੀ ਆਪਣੇ ਜਿੰਨੇ ਵੀ ਬੰਦੇ ਉਹਨਾਂ ਨੂੰ ਟ੍ਰਾਂਜੈਕਸ਼ਨਸ ਰਾਹੀਂ ਪੈਸੇ ਦੇ ਰਹੇ ਸੀਗੇ।
ਮੈਡਮ, ਇੱਥੇ ਇੱਕ ਸਵਾਲ ਇਹ ਆਉਂਦਾ ਹੈ ਕਿ ਸਭ ਤੋਂ ਵੱਡਾ, ਜਦੋਂ ਇੱਥੇ ਜਿਹੜੇ ਬੰਦੇ ਕੰਮ ਕਰ ਰਹੇ ਸੀਗੇ, ਕੀ ਇਹਨਾਂ ਨੂੰ ਔਨ ਰੋਲਸ ਰੱਖਿਆ ਗਿਆ ਸੀਗਾ, ਕਿ ਇਹਨਾਂ ਨੂੰ ਕੋਈ ਆਫਰ ਲੈਟਰਸ ਵਗੈਰਾ ਦਿੱਤੇ ਗਏ ਸੀ, ਕਿ ਜਾਂ ਫਿਰ ਬਿਨਾਂ ਕਿਸੇ ਆਫਰ ਲੈਟਰ ਤੋਂ ਇੱਕ ਫੇਕ ਕੰਪਨੀ, ਸਪੈਮ ਕੰਪਨੀ ਦੇ ਉੱਤੇ ਕੰਮ ਕਰ ਰਹੇ ਸੀ?
ਇਹਨਾਂ ਦੀ ਜੋ ਇਨੀਸ਼ੀਅਲ ਪੁੱਛਗਿੱਛ ਹੈ, ਉੱਥੇ ਇਹਨਾਂ ਨੇ ਜੋ ਦੱਸਿਆ ਹੈਗਾ ਕਿ ਇੱਕ ਕੋਈ ਪਾਰਟਿਕੂਲਰ ਐਪ ਸੀਗੀ ਜਿੱਥੇ ਇਹਨਾਂ ਫੇਸਬੁੱਕ ਜਾਂ different different social media profiles ਦੇ ਉੱਪਰ ਆਪਣੀ ਐਡ ਕਰਦੇ ਕਿ ਜਿਵੇਂ ਅਗਰ ਤੁਸੀਂ ਜੌਬ ਦੀ ਸਰਚ ਕਰ ਰਹੇ ਹੋ ਤੇ ਆਹ ਵਾਲੀ ਐਪ ਤੁਸੀਂ ਡਾਊਨਲੋਡ ਕਰ ਲਓ। ਉਹ ਐਪ ਦੇ ਵਿੱਚ ਇਹਨਾਂ ਦੇ ਅਕਾਊਂਟਸ ਬਣ ਜਾਂਦੇ ਸੀਗੇ ਤੇ ਦੇ ਵੈਰੀ ਵੈਲ ਨਿਊ, ਇਹਨਾਂ ਨੂੰ ਪਤਾ ਸੀਗਾ ਕਿ ਠੱਗੀ ਵਾਲਾ ਹੈਗਾ, ਕੋਈ ਜੈਨੂਇਨ ਕੰਮ ਨਹੀਂ ਕਰ ਰਹੇ ਸੀਗੇ। ਬਟ ਇਹਨਾਂ ਦੇ ਕਹਿਣ ਮੁਤਾਬਿਕ ਇਹਨਾਂ ਨੂੰ 25 ਤੋਂ 30 ਹਜ਼ਾਰ ਪਰ ਮੰਥ ਇਹਨਾਂ ਨੂੰ ਸੈਲਰੀ ਮਿਲ ਰਹੀ ਸੀ, ਬਟ ਇਹਨਾਂ ਨੂੰ ਕਮਿਸ਼ਨ ਵੀ ਮਿਲਦਾ ਹੋਣਾ ਹੈ ਕਿਉਂਕਿ ਇਹ ਸਾਰਾ ਕ੍ਰਾਈਮ ਦਾ ਮਨੀ ਸੀਗਾ। ਇਹ ਇਹਨਾਂ ਨੂੰ ਪਤਾ ਸੀਗਾ। ਇਹਨਾਂ ਦਾ ਇੱਕ ਸਕ੍ਰਿਪਟ ਸੀਗਾ, ਇਹਨਾਂ ਦੇ ਕੋਲ ਸਾਨੂੰ ਤਿੰਨ ਡਿਫਰੈਂਟ ਡਿਫਰੈਂਟ ਸਕ੍ਰਿਪਟਸ ਮਿਲੀ ਹੈ ਜਿਹੜਾ ਕਿ ਇਹ ਯੂਜ਼ ਕਰਦੇ ਸੀਗੇ। ਤੇ ਇਨੀਸ਼ੀਅਲ ਆਪਣਾ ਉਹੀ ਕਿ ਅਸੀਂ ਪੁਲਿਸ ਆਫੀਸਰ ਗੱਲ ਕਰ ਰਹੇ, ਕਸਟਮ ਆਫੀਸਰ ਗੱਲ ਕਰ ਰਹੇ ਜਾਂ ਫਿਰ ਅਸੀਂ ਮਾਈਕਰੋਸਾਫਟ ਔਰ ਐਮਾਜ਼ਨ ਤੋਂ ਗੱਲ ਕਰ ਰਹੇ। ਤੇ ਇਹਨਾਂ ਦੀ ਸਕ੍ਰਿਪਟ ਸੀਗੀ, ਇਹ ਉਹੀ ਸਕ੍ਰਿਪਟਸ ਨੂੰ ਪੜ੍ਹਦੇ ਸੀਗੇ, ਨਾਰਮਲ ਭੋਲੇ ਭੋਲੇ ਲੋਕਾਂ ਨੂੰ ਠੱਗਦੇ ਸੀਗੇ ਤੇ ਅੱਗੇ ਫਿਰ ਗਾਂਹ ਆਪਣੇ ਕਿਸੇ ਸੀਨੀਅਰ ਨਾਲ ਗੱਲ ਕਰਾ ਕੇ ਉਹਨਾਂ ਤੋਂ ਫਿਰ ਉਹਨਾਂ ਦੇ ਹੈਕਿੰਗ ਰਾਹੀਂ ਉਹਨਾਂ ਦੇ ਬੈਂਕ ਅਕਾਊਂਟਸ ਤੋਂ ਪੈਸੇ ਕੱਢ ਲੈਂਦੇ ਸੀਗੇ।
ਮੈਮ, ਕਿੰਨੇ ਜੈਂਟਸ ਆ ਜਾਂ ਕਿੰਨੀ ਫੀਮੇਲ ਸੀ ਇਹਨਾਂ 'ਚ?
ਟੋਟਲ 21 ਬੰਦੇ ਅਰੈਸਟ ਹੋਏ ਹੈ, ਜਿਨ੍ਹਾਂ ਦੇ ਵਿੱਚੋਂ 4 ਫੀਮੇਲਸ ਹੈ ਤੇ 17 ਮੇਲਸ ਹੈ।
ਮੈਮ, ਇਹਨਾਂ ਨੂੰ ਕੋਈ ਬਕਾਇਦਾ ਟ੍ਰੇਨਿੰਗ ਦਿੱਤੀ ਜਾਂਦੀ ਸੀ ਇਹਨੂੰ ਲੈ ਕੇ ਵੀ ਹਾਂ ਤੁਸੀਂ ਠੱਗੀ
ਇਹਨਾਂ ਦੀ ਮੋਟੀ ਮੋਟੀ ਜੀ ਇੱਕ ਅੱਧੇ ਦਿਨ ਦੀ ਟ੍ਰੇਨਿੰਗ ਟਾਈਪ ਕਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਕੋਲ ਸਕ੍ਰਿਪਟਸ ਹੈ ਤੇ ਜਿਹਨੂੰ ਵੀ ਇੰਗਲਿਸ਼ ਆਂਦੀ ਹੈਗੀ, ਜਿਹੜਾ ਵੀ ਅਮਰੀਕਨ ਐਕਸੈਂਟ ਦੇ ਵਿੱਚ ਗੱਲ ਕਰ ਸਕਦਾ ਹੈਗਾ, ਥੋੜਾ ਬਹੁਤ 12 ਪੜ੍ਹਾ ਹੋਇਆ, ਬੀਏ ਪਾਸ ਕੀਤੀ ਹੋਈ ਹੈ, ਉੱਦਾਂ ਦੇ ਮੋਸਟਲੀ ਬੰਦੇ ਇੰਗਲਿਸ਼ ਬੋਲਦੇ ਹੈ, ਉਹ ਸਕ੍ਰਿਪਟ ਪੜ੍ਹਦੇ ਹੈ ਤੇ ਉਹੀ ਸਕ੍ਰਿਪਟ ਨੂੰ ਫੋਲੋ ਕਰਦੇ ਹੈ ਤੇ ਇਹਨਾਂ ਦੀ ਉਹੀ ਘੰਟੇ ਤੋਂ ਘੰਟੇ ਟਾਈਪ ਕੀ ਜੀ ਟ੍ਰੇਨਿੰਗ ਕਰਦੇ ਹੈ।
ਲੋਕਲ ਸੀਗੇ ਕਿ ਜਾਂ ਕੋਈ ਦੂਸਰੀ ਸਟੇਟਾਂ ਤੋਂ ਆਏ?
ਸੀਗੇ ਕਿ ਉਹ ਲੋਕਲਾਈਟਸ ਨੇ, ਕਿ ਉਹ ਪੰਜਾਬ ਦੇ ਨੇ ਜਾਂ ਫਿਰ ਪੰਜਾਬ ਤੋਂ ਬਾਹਰ?
ਵੱਖਰੇ ਵੱਖਰੇ ਸਟੇਟਸ ਦੇ ਹੈ। ਇਹਦੇ ਵਿੱਚ ਇੱਕ ਦੱਸਣ ਯੋਗ ਗੱਲ ਆ ਹੈਗੀ ਕਿ ਅਫਰੀਕਨ ਨੈਸ਼ਨਲਸ ਵੀ ਹੈ ਚਾਰ, ਜਿਨ੍ਹਾਂ ਦੇ ਜੋ ਇਨੀਸ਼ੀਅਲ ਪੁੱਛਗਿੱਛ ਹੈ ਉਹਦੇ ਮੁਤਾਬਿਕ ਉਹਨਾਂ ਦੇ ਵੀਜ਼ਾਸ ਐਕਸਪਾਇਰ ਹੋ ਚੁੱਕੇ ਤੇ ਉਹਨਾਂ ਨੇ ਓਵਰਸਟੇ ਕੀਤਾ ਇੰਡੀਆ ਦੇ ਵਿੱਚ। ਉਹ ਵੀ ਫਿਰ relevant sections of foreign nationals ਜੋ ਲੱਗੇਗਾ, ਉਹ ਅਸੀਂ ਉਹਨਾਂ ਦੇ ਉੱਪਰ ਵੀ ਅਪਲਾਈ ਕਰਾਂਗੇ। ਬਟ ਉਹ ਹਜੇ ਚੈੱਕ ਕਰਨਾ ਬਾਕੀ ਕਿ ਇੰਡੀਆ ਦੇ ਵਿੱਚ ਕਿਵੇਂ ਆਏ ਹੈ ਤੇ ਵੀਜ਼ਾ ਕਦੋਂ ਮਿਲਿਆ ਸੀ, ਕਦੋਂ ਉਹਨਾਂ ਦਾ ਵੀਜ਼ਾ ਐਕਸਪਾਇਰ ਹੋਇਆ। ਤੇ ਚਾਰ ਤੋਂ ਅਫਰੀਕਨ ਨੈਸ਼ਨਲਸ ਹੈ, ਬਾਕੀ ਡਿਫਰੈਂਟ ਡਿਫਰੈਂਟ ਸਟੇਟਸ, ਪੰਜਾਬ ਦੇ ਵੀ ਕੁਝ ਬੱਚੇ ਹੈ, ਵੈਸਟ ਬੰਗਾਲ ਦੇ ਕਈ ਸਾਰੇ ਬੱਚੇ ਤੇ ਰਾਜਸਥਾਨ ਦੇ ਵੀ ਕਈ ਹੈ ਇਹਦੇ ਵਿੱਚ।
ਪੇਮੈਂਟ ਗੇਟਵੇਜ਼ ਕੀ
ਜਿਹੜਾ ਕਿ ਲੋਕ ਅੱਗੇ ਤੋਂ ਅਵੇਅਰ ਹੋ ਐਪ ਦਾ ਨਾਮ ਕੀ ਸੀ ਜਿਹੜਾ ਕਿ ਲੋਕ ਅੱਗੇ ਤੋਂ ਅਵੇਅਰ ਹੋ ਸਕਣ?
ਇੱਕ ਐਪ ਤੇ ਇਹਨਾਂ ਦੇ ਕਾਫੀ ਸਾਰੀ ਐਪਸ ਹੈ, ਬਟ ਇਸਮੇਂ ਤੋਂ ਐਕਸਲਾਈਟ ਸਪੂਫ ਕਰਨ ਦਾ ਇੱਕ ਸੌਫਟਵੇਅਰ ਹੁੰਦਾ ਹੈਗਾ। ਇੱਕ ਮਾਈ ਆਫਿਸ ਐਪ, ਇੱਕ ਕਿੱਦਾਂ ਦਾ ਹੈਗਾ, ਮਾਈ ਆਫਿਸ ਐਪ ਇੱਕ ਦੱਸ ਰਹੇ ਸੀਗੇ, ਬਟ ਉਹ ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਹੀ ਹੈਗੀ, ਇਹਨਾਂ ਨੇ ਕੋਈ ਸ਼ੋਅ ਨਹੀਂ ਕੀਤਾ ਹੈਗਾ, ਇਹਨਾਂ ਨੇ ਸਿਰਫ ਦੱਸਿਆ ਹੈਗਾ।
ਮੈਮ, ਕੋਈ ਬਿਲਡਿੰਗ ਕਿਰਾਏ ਤੇ ਲਈ ਹੋਈ ਸੀਗੀ? ਕਿੱਥੇ ਇਹ ਰਨ ਕਰ ਰਹੀ ਸੀ?
ਕਿਰਾਏ ਤੇ ਇਹ ਆਪਣੇ ਫਲੈਟਸ ਕਿਰਾਏ 'ਤੇ ਲੈ ਕੇ ਉੱਥੇ ਰਹਿ ਰਹੇ ਸੀਗੇ ਤੇ ਉੱਥੇ ਹੀ ਇਹਨਾਂ ਦੇ ਕੋਲੋਂ ਸਾਨੂੰ 20 ਲੈਪਟਾਪਸ ਇਹਨਾਂ ਦੇ ਕੋਲੋਂ ਬਰਾਮਦ ਹੋਏ ਤੇ ਉਹ ਲੈਪਟਾਪਸ ਦੇ ਰਾਹੀਂ ਕਰਦੇ ਸੀਗੇ ਕੰਮ।
ये जो चार अफ्रीकन हैं, बेसिकली यही एम्प्लॉयज थे या ये आरपी खुद ये रन
ਇਹ ਸਾਰੇ ਹੀ ਇੱਕ ਟੀਮ ਹੈ। ਹਜੇ ਜੋ ਪੁੱਛਗਿੱਛ ਹੈ, ਬੜੀ ਇਨੀਸ਼ੀਅਲ ਸਟੇਜ ਤੇ ਹੈ ਤੇ ਹਜੇ ਆ ਨਹੀਂ ਪਤਾ ਕਿ ਕਿਹੜਾ ਬੰਦਾ ਸੀਨੀਅਰ ਹੈ, ਕਿਹੜਾ ਕੀ ਹੈ। ਬਟ ਜਿਹੜਾ ਕਿ ਤੁਸੀਂ ਅਗਰ ਦੇਖੋਗੇ ਅਕਿਊਜ਼ਡ ਦੀ ਜੋ ਲਿਸਟ ਹੈ, ਜੋ ਨਦੀਮ ਹੈ, ਤੌਸੀਫ ਹੈ, ਇਹ ਮੇਨ ਬੰਦੇ। ਅਫਰੀਕਨ ਨੈਸ਼ਨਲਸ ਕਿਵੇਂ ਇਹਨਾਂ ਨੂੰ ਮਿਲੇ, ਕਿਵੇਂ ਇਹਨਾਂ ਨੇ ਪੂਰੀ ਟੀਮ ਬਣਾਈ ਹੈਗੀ, ਉਹ ਹਜੇ ਪੁੱਛਗਿੱਛ ਦੇ ਵਿੱਚ ਆਉਣਾ, ਕਿਉਂਕਿ ਸਾਡੇ ਕੋਲ ਇਹ 3 ਦਿਨ ਤੱਕ ਰਿਮਾਂਡ ਦੇ ਵਿੱਚ ਹੈ।
मैम, कुछ पहले भी 155 बंदे पकड़े गए थे आर्ट्स इंडस्ट्री के, उसके बाद ये 21 बंदे पकड़े गए हैं। कुछ शो करा था कि गुजरात के ओनर्स हैं जो ये सारा टेक ओवर चला
ਹਜੇ ਜੋ ਪੂਰਾ ਵੱਡੇ ਲੈਵਲ ਤਾਂ ਓਨਰਸ਼ਿਪ ਦਾ ਤਾਂ ਹਜੇ ਨਹੀਂ ਕਲੀਅਰ ਹੋਇਆ, ਬਟ ਇਹ ਸਾਰੇ ਟੀਮ ਬਣ ਕੇ ਹੀ ਕੰਮ ਕਰ ਰਹੇ ਸੀਗੇ। ਇਹ ਸਾਰੇ ਇਕੁਅਲੀ ਇਨਵੋਲਵਡ ਹੈ ਆਹ ਵਾਲੇ ਤਾਂ।
कुछ तो आएगा कि कहाँ से चल रहा है नेटवर्क ये? ज़्यादातर इनके टारगेट्स कहाँ पे हैं ये?
ਅਮਰੀਕਨ ਨੈਸ਼ਨਲਸ ਆ ਤਾਂ इसमें तो ਸਾਰੇ ਕੇ ਸਾਰੇ ਹੀ ਅਮਰੀਕਨ ਨੈਸ਼ਨਲਸ ਹੈ।
ਕੋਈ ਟ੍ਰਾਂਜੈਕਸ਼ਨ ਰਿਕਵਰ ਹੋਈ ਹੈ?
ਨਹੀਂ, ਹਜੇ ਨਹੀਂ। ਇਹਨਾਂ ਦੇ ਕੋਲੋਂ 1,40,000 ਰੁਪਏ ਰਿਕਵਰ ਹੋਏ ਹੈ, ਜਿਹੜਾ ਕਿ ਕੈਸ਼ ਹੈਗਾ। ਬਟ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਮਰੀਕਨ ਡਾਲਰ ਤੋਂ ਫਿਰ ਅੱਗੇ ਬਿਟਕੋਇਨ ਜਾਂ ਅਦਰ ਕ੍ਰਿਪਟੋ ਕਰੰਸੀ ਦੇ ਵਿੱਚ ਇਹਨਾਂ ਦੀ ਟ੍ਰਾਂਜੈਕਸ਼ਨਸ ਹੋਈਆਂ ਤੇ ਹਜੇ ਉਹ ਰਿਕਵਰ ਕੁਝ ਨਹੀਂ ਹੋਇਆ, ਕਿਉਂਕਿ ਇਹਨਾਂ ਦੇ ਕੋਲੋਂ ਆ ਸਾਰਾ ਕਾ ਸਾਰਾ ਜੋ ਲੈਪਟਾਪਸ ਰਿਕਵਰ ਹੋਏ, ਉਹ ਐਫਐਸਐਲ ਦੇ ਲਈ ਭੇਜेंगे ਅਸੀਂ। ਉਹ ਲੈਪਟਾਪਸ ਤੋਂ ਅਗਰ ਕੋਈ ਡੇਟਾ ਰਿਕਵਰ ਹੁੰਦਾ, ਉੱਥੋਂ ਹੋ ਸਕਦਾ ਹੈ ਕਿ ਸਾਨੂੰ ਕੁਝ ਮਿਲ ਜਾਏ।
ਇਹਨਾਂ ਦੇ ਪੇਮੈਂਟ ਗੇਟਵੇਜ਼ ਕੀ ਸੀਗੇ? ਕੀ ਇਹ ਨੈਸ਼ਨਲ ਗੇਟਵੇਜ਼ ਯੂਜ਼ ਕਰ ਰਹੇ ਸੀਗੇ ਜਾਂ ਫਿਰ
ਹਜੇ ਕੁਝ ਨਹੀਂ ਆਇਆ। ਲੈਪਟਾਪਸ ਵਿੱਚ ਜਦੋਂ ਇੱਕ ਵਾਰੀ ਡੇਟਾ ਰਿਟਰੀਵ ਹੋ ਜਾਏਗਾ, ਤਾਂ ਹੀ ਅਸੀਂ ਕਨਫਰਮੇਸ਼ਨ ਕੇ ਨਾਲ ਕਹਿ ਪਾਏਂਗੇ।
ਫਿਰ ਵੀ ਸਟਾਰਟਿੰਗ ਦੇ ਵਿੱਚ ਜੋ ਜਾਂਚ ਕੀਤੀ ਜਾਂਦੀ ਹੈ, ਜੋ ਬਿਟਕੋਇਨ 'ਚ ਅਮਾਉਂਟ ਦੱਸੀ ਆ, ਕਿੰਨੀ ਕੁ ਹੋ ਸਕਦੀ ਹੈ ਜਿਹੜੀ ਠੱਗੀ ਆ ਅੰਦਾਜ਼ਨ?
ਕੁਝ ਨਹੀਂ ਦੱਸ ਸਕਦੇ, ਕਿਉਂਕਿ ਹਜੇ ਟ੍ਰਾਂਜੈਕਸ਼ਨ ਦਾ ਇਹਨਾਂ ਨੇ ਕੁਝ ਨਹੀਂ ਦੱਸਿਆ ਹੈਗਾ। ਇਹਨਾਂ ਦੇ ਕੋਲੋਂ ਸਿਰਫ ਇਹਨਾਂ ਨੇ ਦੱਸਿਆ ਹੈਗਾ ਕਿ ਉੱਥੋਂ ਬਿਟਕੋਇਨਸ ਵਗੈਰਾ ਦੇ ਥਰੂ ਟ੍ਰਾਂਜੈਕਸ਼ਨ ਹੁੰਦੀ ਸੀ।
ਐਕਟਿਵ है, ਕਦੋਂ ਤੋਂ ਚੱਲ ਰਿਹਾ?
ਆਹ ਵਾਲਾ ਤਾਂ ਹਜੇ ਹਾਂਜੀ, ਬੜਾ ਇਨੀਸ਼ੀਅਲ ਜਿਹਾ ਹੀ ਹੈਗਾ, ਬਟ ਦੇ ਵਰ ਵਰਕਿੰਗ ਤੇ
जैसे फ्लैट्स वगैरह किराए पे लेते हैं लोग और जब करते हैं तो इनको चेकआउट नहीं करवाते, पुलिस वेरिफिकेशन नहीं करते जो किराए पे देते रेंट?
ਉਹ ਹੁੰਦਾ ਹੈ ਜੀ, ਉਹ ਵੀ ਸਾਰਾ ਸਾਰਾ ਦੇਖਣਾ ਇੱਕ ਵਾਰੀ ਕਿ ਇਹਨਾਂ ਨੇ ਕਦੋਂ ਲਿੱਤਾ ਹੈਗਾ ਤੇ ਕਿੰਨਾ ਟਾਈਮ ਹੋਇਆ, ਕਿਉਂਕਿ ਇਮੀਡੀਏਟਲੀ ਲੈਂਦੇ ਸਾਰ ਤੋਂ ਪੁਲਿਸ ਕੋਲ ਵੀ ਨਹੀਂ ਆਂਦਾ ਬੰਦਾ। ਤੋ ਅਗਰ 2-4 ਮਹੀਨਾ ਹੀ ਹੋਇਆ ਹੋਏ ਕਿਰਾਏ ਤੇ ਲਏ ਹੋਏ, ਤਾਂ ਹੋ ਸਕਦਾ ਕਿ ਇਵੇਡ ਕਰ ਗਏ ਹੋਣ, but tenant verification is must.
Ma'am, ਇਹਨਾਂ ਦਾ age this a new trend कि अब कॉल सेंटर्स में नहीं तो फ्लैट्स लेके या हाउस लेके वहाँ पे ये चल रहा है?
ਹਾਂਜੀ, ਕਿਉਂਕਿ ਉੱਥੇ ਤੁਹਾਨੂੰ ਕੁਝ ਵੀ ਚੀਜ਼ ਸ਼ੋ ਨਹੀਂ ਕਰਨੀ ਹੁੰਦੀ ਤੇ ਤੁਸੀਂ ਐਜ਼ ਨਾਰਮਲ ਰੈਜ਼ੀਡੈਂਟ ਸ਼ੋ ਕਰ ਸਕਦੇ ਹੋ ਆਪਣੇ ਆਪ ਨੂੰ ਤੇ ਸਿਰਫ ਲੈਪਟਾਪ ਰਾਹੀਂ ਕੰਮ ਕਰਨਾ ਹੈਗਾ, ਤਾਂ ਐਜ਼ ਸੱਚ ਕੋਈ ਬਹੁਤ ਜ਼ਿਆਦਾ ਪਤਾ ਨਹੀਂ ਲੱਗਦਾ। Until unless information is there ਤਾਂ ਪਤਾ ਨਹੀਂ ਲੱਗਦਾ।
ਏਜ ਵਗੈਰਾ ਕੀ ਹੈ?
ਤੇ ਕੁਆਲੀਫਿਕੇਸ਼ਨ?
ਕੁਆਲੀਫਿਕੇਸ਼ਨ ਤਾਂ ਜਿਵੇਂ ਮੈਂ ਕਹਿ ਰਹੀ ਹਾਂ ਤੁਹਾਨੂੰ, ਜੋ ਇੰਗਲਿਸ਼ ਸਪੀਕਿੰਗ ਹੈ, ਇਹਨਾਂ ਦਾ ਕੋਈ as such qualification basic criteria ਨਹੀਂ ਹੈ। ਤੁਹਾਨੂੰ ਇੰਗਲਿਸ਼ ਬੋਲਣੀ ਆਣੀ ਚਾਹੀਏ, ਬਸ ਇੰਨਾ ਕੁ ਹੈਗਾ। ਤਾਂ 12ਵੀਂ ਤੋਂ ਉੱਪਰ ਹੀ ਹੈ, ਗ੍ਰੈਜੂਏਟ ਬੰਦੇ ਹੈ ਮੋਸਟਲੀ। ਇਹ ਕੁਝ ਤਾਂ IT base ਵੀ ਅੱਛੇ ਖਾਸੇ ਪੜ੍ਹੇ ਲਿਖੇ ਹੈ, ਉਹੀ ਸਾਰਾ ਸਾਰਾ ਕੰਮ ਕਰ ਰਹੇ ਸੀਗੇ।
ਜਿਹੜੇ ਨੌਜਵਾਨ ਸੀ, ਉਹ ਵੀ ਮੈਮ?
ਹਾਂਜੀ, ਸਾਰੇ ਕੇ ਸਾਰੇ ਯੰਗਸਟਰਸ ਹੈ ਤੇ ਸਾਰੇ ਸਾਰੇ ਗੁੱਡ ਇੰਗਲਿਸ਼ ਸਪੀਕਿੰਗ ਕਲਾਸ ਹੈਗੀ ਤੇ ਵਧੀਆ ਅਮਰੀਕਨ ਇੰਗਲਿਸ਼ ਬੋਲਦੇ। ਇਹ ਏਜ ਗਰੁੱਪ 25 ਤੋਂ ਲੈ ਕੇ 30 35 ਤੱਕ ਆ ਜੀ।
एक सिट ने कहा है कि जो लॉरेंस बिश्नोई का मैम इंटरव्यू हुआ था, पहले खरड़ के अंदर हुआ था, सीआईए के अंदर मैम, और दूसरा राजस्थान।
मेरे पास अभी उस चीज़ की सारी नॉलेज नहीं है ਤੇ ਮੈਂ ਕੁਝ ਨਹੀਂ ਦੱਸ ਪਾਊਂਗੀ ਤੁਹਾਨੂੰ।
ਮੈਮ, ਅੱਜ ਝਾਂਗਪੁਰ ਜਿਹੜਾ ਸਰਚ ਆਪਰੇਸ਼ਨ ਚਲਾਇਆ ਗਿਆ ਪੁਲਿਸ ਵੱਲੋਂ, ਉਹਦੇ ਵਿੱਚ ਕਹਿੰਦੇ ਕਾਫੀ ਜ਼ਿਆਦਾ ਨਸ਼ਾ ਬਰਾਮਦ ਹੋਇਆ, ਕੋਈ ਜਾਣਕਾਰੀ?
ਹਾਂਜੀ, ਮੇਰੇ ਕੋਲ ਰਿਪੋਰਟ ਨਹੀਂ ਆਈ, ਬਟ ਸਾਡਾ ਸਰਚ ਆਪਰੇਸ਼ਨ ਸੀਗਾ ਤੇ ਅਸੀਂ ਕਰ ਰਹੇ ਸੀਗੇ। ਜਿਵੇਂ ਰਿਪੋਰਟ ਆ ਜਾਂਦੀ, will share with the media ਤੇ ਤੁਸੀਂ ਉਹ ਤੁਹਾਨੂੰ ਪ੍ਰੋਵਾਈਡ ਕਰਾ ਦੀ ਜਾਏਗੀ।
मैम, इसमें कुछ विक्टिम्स का अभी तक कुछ आया? कितने अभी तक इन्होंने टारगेट किए होंगे?
ਨਹੀਂ, ਹਜੇ ਸਿਰਫ ਕਿਉਂਕਿ 21 ਬੰਦੇ ਅਰੈਸਟ ਕੀਤੇ ਗਏ ਤੇ ਹਜੇ ਸਿਰਫ, ਹਾਂਜੀ, ਹਜੇ ਸਾਡੇ ਕੋਲ 3 ਦਿਨ ਦਾ ਰਿਮਾਂਡ ਹੈਗਾ ਇਹਨਾਂ ਦਾ। ਰਿਮਾਂਡ ਦੇ ਵਿੱਚ ਅਸੀਂ ਪੂਰੀ ਕੁਐਸਚਨਿੰਗ ਕਰਾਂਗੇ, ਸਾਨੂੰ ਪਤਾ ਲੱਗ ਜਾਏਗਾ। ਹਲੇ ਜੋ ਇਨੀਸ਼ੀਅਲ ਪੁੱਛਗਿੱਛ ਹੈ, ਉਹ ਆਹੀ ਦੱਸਦੀ ਕਿ ਇਹ ਸਾਰੇ ਕਹਿੰਦੇ ਕਿ ਅਸੀਂ ਤਾਂ ਅੱਗੇ ਗਾਂਹ ਆਪਣੇ ਸੀਨੀਅਰਸ ਨੂੰ ਰੀਡਾਇਰੈਕਟ ਕਰ ਦਿੰਦੇ ਸੀਗੇ, ਅਸੀਂ ਤਾਂ ਇਨੀਸ਼ੀਅਲ ਵਾਲਾ ਜੋ ਸਾਡਾ ਸਕ੍ਰਿਪਟ ਹੈ, ਅਸੀਂ ਉਹੀ ਪੜ੍ਹ ਕੇ ਸਿਰਫ ਇੰਗੇਜ ਕਰਦੇ ਸੀਗੇ ਤੇ ਅੱਗੇ ਟ੍ਰਾਂਜੈਕਸ਼ਨ ਇਹਨਾਂ ਨੇ ਕੀਤੀ ਨਹੀਂ ਹਜੇ ਐਜ਼ ਪਰ them. But ਸਾਡੇ ਕੋਲ 3 ਦਿਨ ਤੱਕ ਹੈ ਰਿਮਾਂਡ ਦੇ ਉੱਪਰ ਤੇ ਹੋ ਸਕਦਾ ਕੁਝ ਨਿਕਲ ਆਏ। ਬਟ ਸਭ ਤੋਂ ਜ਼ਿਆਦਾ ਵੱਡਾ ਹੈਗਾ ਜੋ ਲੈਪਟਾਪ ਦੇ ਵਿੱਚ ਡੇਟਾ ਹੈਗਾ ਉਹ, ਕਿਉਂਕਿ ਟੈਕਨੀਕਲ ਐਵੀਡੈਂਸ ਹੀ ਹੈ ਜੋ ਅੱਗੇ ਗਾਂਹ ਸਾਨੂੰ ਲੀਡ ਕਰੇਗਾ, ਤਾਂ we are waiting for that. ਇੱਕ ਵਾਰੀ ਉਹ ਸਾਰਾ ਨਿਕਲ ਜਾਏ ਤਾਂ ਸਾਨੂੰ ਕਾਫੀ ਕੁਝ ਪਤਾ ਲੱਗ ਜਾਏਗਾ। ਠੀਕ ਹੈ ਜੀ, thank you.
ਇਹ ਤਾਂ ਸੀ ਆਨਲਾਈਨ ਠੱਗਾਂ ਦੀ ਕਹਾਣੀ, ਪਰ ਤੁਹਾਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਜੇਕਰ ਕੋਈ ਫੇਸਬੁੱਕ 'ਤੇ ਬੇਲੋੜੇ ਲਿੰਕ ਭੇਜਦਾ ਹੈ ਜਾਂ ਫਿਰ ਕਿਸੇ ਐਪ 'ਤੇ ਤੁਸੀਂ ਕਲਿੱਕ ਕਰਦੇ ਹੋ, ਤਾਂ ਬਿਲਕੁਲ ਸੋਚ ਸਮਝ ਕੇ ਕਲਿੱਕ ਕਰੋ ਤਾਂ ਕਿ ਤੁਸੀਂ ਵੀ ਠੱਗੀ ਦਾ ਸ਼ਿਕਾਰ ਨਾ ਹੋ ਜਾਵੋ। ਐਸਐਸ ਨਗਰ ਮੋਹਾਲੀ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ।